ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਹੈ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ 'ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਲਓ ਜੀ, ਪਹਿਲਾ ਸੂਟ ਦੇਖੋ, ਰਾਮਟੈਕਸ ਦੇ ਵਿੱਚ ਸੂਟ ਮਿਲੂਗਾ ਜੀ। ਇਹ ਬੜਾ ਪਿਆਰਾ ਸੂਟ ਹੈਗਾ, ਕਲਰ ਸਹੀ ਆ ਰਿਹਾ ਹੋਣਾ ਮੇਰੇ ਖਿਆਲ ਹੈ।
ਥੋੜਾ ਡਾਰਕ ਆ ਰਿਹਾ।
ਤੂੰ ਬੋਲਣਾ ਨਹੀਂ, ਪਤਾ ਨਾ ਲੱਗੇ। ਹਟ ਜਾ, ਦੁਬਾਰਾ ਸ਼ੁਰੂ ਕਰਦੇ ਹਾਂ ਹੁਣ। ਲਓ ਜੀ, ਪਹਿਲਾ ਸੂਟ ਹੈ ਤੇ ਇਹ ਰਾਮਟੈਕਸ ਦੇ ਵਿੱਚ ਸੂਟ ਮਿਲੂਗਾ ਜੀ ਤੁਹਾਨੂੰ। ਬਹੁਤ ਪਿਆਰਾ ਜਿਹਾ ਸੂਟ ਹੈ ਤੇ ਇਹ ਮਿਲੂਗੀ ਜੀ ਇਹਦੇ ਨਾਲ ਸਲਵਾਰ। ਤੁਹਾਨੂੰ ਕਲਰ ਬਹੁਤ ਸੋਹਣਾ, ਬਿਲਕੁਲ ਐਗਜ਼ੈਕਟ ਦੇਖ ਰਹੇ ਹੋ, ਸਹੀ ਕਲਰ ਆ ਰਿਹਾ। ਬਹੁਤ ਜ਼ਿਆਦਾ ਪਿਆਰਾ ਸੂਟ ਹੈ, 2.5 2.5 ਮੀਟਰ ਦੇ ਪੀਸ ਰਹਿਣਗੇ। ਠੀਕ ਹੈ ਜੀ, ਕਲਰ ਬਿਲਕੁਲ ਹੀ ਡਿਫਰੈਂਟ ਜਿਹਾ ਕਲਰ ਹੈਗਾ ਤੇ ਪ੍ਰਾਈਸ ਰਹੂਗੀ ਜੀ ਇਹਦੀ 895 ਰੁਪਏ ਤੇ ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਅਗਰ ਤੁਸੀਂ ਰਾਮਟੈਕਸ ਦੇ ਦੋ ਸੂਟ ਲਓਗੇ ਤਾਂ ਇੱਕ ਸੂਟ ਹੈ ਜਿਹੜਾ ਉਹ 850 ਦਾ ਪਊਗਾ, ਇੱਕ 895 ਦਾ ਪਊਗਾ। ਠੀਕ ਹੈ ਜੀ। ਤੇ ਨੈਕਸਟ ਹੈਗਾ ਆਹ ਵਾਲਾ ਸੂਟ ਹੈ, ਕਲਰ ਹੈ ਜੀ ਇਹਦੇ ਵਿੱਚ ਆਹ ਵਾਲਾ ਕਲਰ ਆ ਗਿਆ ਹੁਣ ਇਹਦੇ ਵਿੱਚ। ਠੀਕ ਹੈ, ਪ੍ਰਿੰਟਿੰਗ ਬਿਲਕੁਲ ਸੇਮ ਹੈਗੀ ਹੈ ਜਿਹੜਾ ਤੁਸੀਂ ਪਹਿਲਾਂ ਦੇਖ ਚੁੱਕੇ ਹੋ, ਪਰ ਕਲਰ ਇਹਦੇ ਵਿੱਚ ਚੇਂਜ ਹੋ ਗਿਆ। ਇਹ ਵਾਲੇ ਕਲਰ ਦੇ ਵਿੱਚ ਸੂਟ ਹੈਗਾ ਔਰ ਬਿਲਕੁਲ ਸਹੀ ਕਲਰ ਆ ਰਿਹਾ ਤੁਹਾਨੂੰ ਤੇ 895 ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਣਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਇਹਨੂੰ ਚੁੱਪ ਕਰੋ, ਚੁੱਪ। ਇਹਦੇ ਵਿੱਚ ਤੁਹਾਨੂੰ ਅਗਲਾ ਕਲਰ ਦੇਖ ਲਓ, ਮੈਂ ਖਲਾਰਾ ਨਹੀਂ ਪਾ ਰਹੀ। ਇਹ ਲਓ ਜੀ, ਇਹ ਵਾਲਾ ਕਲਰ ਆ ਗਿਆ। ਇਹਦੇ ਨਾਲ ਇਹ ਸਲਵਾਰ ਹੈ ਮਹਿੰਦੀ, ਇਹਦੇ ਨਾਲ ਮੈਚ ਕਰ ਰਹੀ ਹੈ। ਠੀਕ ਹੈ ਜੀ, ਤਿੰਨ ਕਲਰ ਹੋ ਗਏ ਇਹਦੇ ਵਿੱਚ ਤੇ ਪ੍ਰਾਈਸ ਹੈਗੀ 895 ਰੁਪਏ। ਰਾਮਟੈਕਸ ਦੇ ਵਿੱਚ ਸੂਟ ਹੈ, ਬਿਲਕੁਲ ਸਹੀ ਕਲਰ ਦੇਖ ਰਹੇ ਹੋ ਜੀ, ਬਿਲਕੁਲ। ਨੈਕਸਟ ਦੇਖੋ, ਥੋੜਾ ਮਾਊਸ ਕਲਰ ਜਾਂ ਮਾਊਸ ਕਲਰ ਕਹੀਏ ਜਾਂ ਘੁੱਗੀ ਰੰਗਾ ਜਾਂ ਕਹੀਏ, ਪਤਾ ਨਹੀਂ ਕਿਹੜਾ ਕਲਰ ਹੈ ਇਹ। ਲਓ ਜੀ, ਆਹ ਵਾਲਾ ਹੈ, ਇਸ ਤਰ੍ਹਾਂ ਪ੍ਰਿੰਟਿੰਗ ਹੈਗੀ ਹੈ। ਮੈਂ ਖੋਲ ਕੇ ਦਿਖਾ ਦੇਣੀ ਹੈ, ਇਹਦਾ ਖਲਾਰਾ ਜੀ ਪਾ ਦੇਣੀ ਹੈ। ਲਓ ਲਓ ਜੀ, ਇਹ ਵਾਲੀ ਪ੍ਰਿੰਟਿੰਗ ਹੈ ਬੜੀ ਪਿਆਰੀ ਜੀ ਤੇ ਕਾਟਨ ਤਾਂ ਬਹੁਤ ਜ਼ਿਆਦਾ ਫਾਈਨ ਹੈ ਜੀ, ਬਹੁਤ ਜ਼ਿਆਦਾ। ਕੈਮਰਿਕ ਕਾਟਨ, ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਤੇ 2.5 2.5 ਮੀਟਰ ਦੇ ਵਿੱਚ ਆਉਣਗੇ ਤੁਹਾਡੇ ਕੋਲੇ ਪੀਸ ਤੇ 895 ਰੁਪਏ ਦੇ ਵਿੱਚ ਸੂਟ ਆਊਗਾ ਤੇ ਸ਼ਿਪਿੰਗ ਤੁਸੀਂ ਕੋਈ ਨਹੀਂ ਦੇਣੀ। ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ। ਕਲਰ ਇਹ ਵੀ ਬਹੁਤ ਸੋਹਣਾ, ਕਲਰ ਉਹ ਵੀ ਬਹੁਤ ਸੋਹਣਾ ਸੀਗਾ, ਦੋਨੋਂ ਕਲਰ ਬਹੁਤ ਪਿਆਰੇ ਆ। ਤੇ ਲਓ ਜੀ, ਬਹੁਤ ਅੱਛਾ ਪ੍ਰਿੰਟ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਿਖਰਵਾਂ ਜਿਹਾ ਪ੍ਰਿੰਟ ਹੈ ਤੇ ਪ੍ਰਾਈਸ ਹੈਗੀ 895 ਰੁਪਏ। ਅਗਲਾ ਸੂਟ ਦੇਖੋ, ਲਓ ਜੀ, ਹੈਗੇ ਸਾਰੇ ਆਪਣੇ ਕੋਲੇ ਸਿੰਗਲ ਸਿੰਗਲ ਪੀਸ ਨੇ। ਇਹ ਵਾਲਾ ਪ੍ਰਿੰਟ ਹੈ ਇਹਦਾ, ਥੋੜਾ ਜਿਹਾ ਬ੍ਰਾਈਟ ਜਿਹਾ ਕਲਰ ਹੈਗਾ, ਬੜਾ ਪਿਆਰਾ ਲੱਗਦਾ ਗਰਮੀਆਂ ਦੇ ਵਿੱਚ ਕਈ ਵਾਰੀ ਨਾ। ਜਿਵੇਂ ਇਹ ਥੋੜਾ ਲਾਈਟ ਹੈ, ਇਹ ਬ੍ਰਾਈਟ ਹੈ, ਬੜਾ ਪਿਆਰਾ ਲੱਗਦਾ ਜਦੋਂ ਨਾਲ ਦਾ ਤੁਸੀਂ ਇਸ ਤਰ੍ਹਾਂ ਦਾ ਦੁਪੱਟਾ ਲਾਉਂਗੇ, ਕਿਉਂਕਿ ਆਪਾਂ ਬਹੁਤੇ ਲਾਈਟ ਪਾ ਪਾ ਕੇ ਵੀ ਜੀ ਅੱਕ ਜਾਂਦਾ। ਲਓ ਜੀ, ਇਹ ਵਾਲਾ ਹੈਗਾ ਸੀ ਗ੍ਰੀਨ ਕਲਰ ਹੈ, ਫਰੋਜੀ ਨਹੀਂ ਹੈ, ਸੀ ਗ੍ਰੀਨ ਕਲਰ ਹੈ। ਪ੍ਰਿੰਟ ਖੋਲ ਕੇ ਦਿਖਾ ਦਿੰਦੀ ਹਾਂ ਤੁਹਾਨੂੰ ਇਦਾਂ, ਠੀਕ ਹੈ ਜੀ। ਸਾਰੇ ਸੂਟ ਰਾਮਟੈਕਸ ਦੇ ਰਹਿਣਗੇ। ਮਲਾਈ ਵਰਗੀ ਕਾਟਨ ਆਊਗੀ ਜੀ, ਮਲਾਈ ਵਰਗੀ। ਬਹੁਤ ਪਿਆਰੇ ਸੂਟ ਹੈ। ਲਓ ਜੀ, ਨੈਕਸਟ ਕਲਰ। ਇਹ ਰੈੱਡ ਕਲਰ ਨਹੀਂ ਹੈਗਾ, ਥੋੜਾ ਜਿਹਾ ਗਾਜਰੀ ਰੈੱਡ ਹੈ। ਇਹ ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈ, ਬਿਲਕੁਲ ਸਹੀ ਆ ਰਿਹਾ ਕਲਰ, ਤੁਹਾਨੂੰ ਐਗਜ਼ੈਕਟ ਦੇਖ ਰਹੇ ਹੋ ਜੀ, ਠੀਕ ਹੈ। ਪ੍ਰਿੰਟ ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਸੋਹਣਾ ਹੈ। ਅੱਖਾਂ ਨੂੰ ਟਮਾਟਰ ਰੈੱਡ ਨਹੀਂ ਹੈਗਾ, ਗਾਜਰੀ ਰੈੱਡ ਹੈ। ਨੈਕਸਟ ਦੇਖੋ, ਲਓ, ਇਹ ਵੀ ਬਹੁਤ ਪਿਆਰਾ ਜਿਹਾ ਕਲਰ ਹੈ ਤੇ ਪਿਆਰਾ ਜਿਹਾ ਪ੍ਰਿੰਟ ਹੈ। ਲਓ, ਠੀਕ ਹੈ ਜੀ। ਹਾਂ ਲਓ, ਕਲਰ ਬਿਲਕੁਲ ਸਹੀ ਆ ਰਿਹਾ, ਬਿਲਕੁਲ ਸਹੀ ਦੇਖ ਰਹੇ ਹੋ। ਕਲਰ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਨੇ ਤੇ 895 ਦੇ ਵਿੱਚ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੋਊਗੀ। ਲਓ ਜੀ, ਇੱਕ ਸੂਟ ਮੈਂ ਤੁਹਾਨੂੰ ਮਲ ਕਾਟਨ ਦਾ ਦਿਖਾਉਂਗੀ। ਅੱਜ ਕੱਲ੍ਹ ਮਲ ਕਾਟਨ ਬਹੁਤ ਜ਼ਿਆਦਾ ਚੱਲੀ ਹੋਈ ਹੈ। ਮਲ ਕਾਟਨ ਦੇ ਦੁਪੱਟੇ, ਮਲ ਕਾਟਨ ਦੇ ਸੂਟ। ਇਹ ਮਲ ਕਾਟਨ ਦੇ ਵਿੱਚ ਸੂਟ ਹੈ। ਜਿਵੇਂ ਆਪਣਾ ਬਹੁਤ ਜ਼ਿਆਦਾ ਹੁਣ ਗਰਮੀ ਅੱਗੇ ਆ ਰਹੀ ਹੈ, ਉਹਦੇ ਚ ਪਾਉਣ ਵਾਲੇ ਇੰਨੇ ਕੁ ਪਿਆਰੇ ਸੂਟ ਨੇ ਜੀ ਇਹ। ਬਿਨਾਂ ਲਾਈਨਿੰਗ ਤੋਂ ਵੀ ਬਣਾ ਲਓ ਤੁਸੀਂ। ਲਓ, ਮੇਰਾ ਹੱਥ ਨੀਚੇ, ਕੁਝ ਵੀ ਨਹੀਂ ਦਿਖਦਾ ਇਹਦੇ ਵਿੱਚ ਦੀ। ਬਿਨਾਂ ਲਾਈਨਿੰਗ ਤੋਂ ਪਾਉਣ ਵਾਲੇ ਇੰਨੇ ਹਲਕੇ ਸੂਟ ਨੇ ਨਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਲਓ, ਇਹਦੇ ਨਾਲ ਤੁਹਾਨੂੰ ਦੁਪੱਟਾ ਵੀ ਮਿਲੂਗਾ ਇਹ ਵਾਲਾ, ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਮਿਲੂਗਾ। ਕਾਟਨ ਦੇ ਵਿੱਚ ਦੁਪੱਟਾ ਹੈਗਾ ਜੀ ਇਹ, ਬਹੁਤ ਲਾਈਟ weight ਜਿਹਾ ਤੇ ਹਲਕਾ ਜਿਹਾ ਦੁਪੱਟਾ। ਆ ਲਓ, ਬਹੁਤ ਪਿਆਰਾ ਦੁਪੱਟਾ। ਫੋਰ ਸਾਈਡ ਤੁਹਾਨੂੰ ਇਸ ਤਰ੍ਹਾਂ ਟਾਈ ਐਂਡ ਡਾਈ ਮਿਲੂਗੀ ਤੇ ਖੁੱਲਾ ਡੁੱਲਾ ਦੁਪੱਟਾ ਮਿਲੂਗਾ। ਚੌੜਾਈ ਵੀ ਬਹੁਤ ਜ਼ਿਆਦਾ ਹੈਗੀ ਦੁਪੱਟੇ ਦੀ। ਤੇ ਲਓ, ਬਹੁਤ ਸੋਹਣਾ ਸੂਟ ਹੈ, ਵਿਦ ਦੁਪੱਟਾ 995 ਦੇ ਵਿੱਚ ਆਊਗਾ ਤੁਹਾਡੇ ਕੋਲੇ, ਸ਼ਿਪਿੰਗ ਕੋਈ ਨਹੀਂ ਹੋਊਗੀ। ਤੇ ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਉਣਾ ਹੈ ਜੀ। ਆਹ ਲਓ ਜੀ, ਪਿਓਰ ਬਰਬਰੀ ਦਾ ਸੂਟ ਦਿਖਾਉਂਗੀ ਤੇ ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਆਹ ਲਓ। ਅੱਜ ਕੱਲ ਬਰਬਰੀ ਦਾ ਬਹੁਤ ਜ਼ਿਆਦਾ ਬੋਲਬਾਲਾ ਹੈਗਾ, ਬਹੁਤ ਜ਼ਿਆਦਾ। ਕਰੀਮ ਕਲਰ ਦੇ ਵਿੱਚ ਸੂਟ ਹੈ ਔਰ ਨੈਕ ਦੇਖ ਲਓ ਤੁਸੀਂ ਤੇ ਘੇਰਾ ਦੇਖੋ, ਇੰਨਾ ਕੁ ਪਿਆਰਾ ਸੂਟ ਹੈ ਨਾ ਜੀ ਇਹ, ਬੜਾ ਹੀ ਜ਼ਿਆਦਾ ਸੋਹਣਾ ਸੂਟ ਹੈ। ਇੰਨਾ ਖਿੜਦਾ ਇਹਦੇ ਤੇ ਪ੍ਰਿੰਟ। ਇਹ ਅੱਗੇ ਦੇਖੋ ਇਹਦੀ ਬਾਜੂ, ਇਹ ਆ ਇਹਦੀ ਬਾਜੂ ਰਹੂਗੀ ਇਹ ਵਾਲੀ, ਠੀਕ ਹੈ ਜੀ। ਇਹ ਬਾਜੂ ਦਾ ਪ੍ਰਿੰਟ ਹੈ ਔਰ ਇਹ ਘੇਰੇ ਦਾ ਪ੍ਰਿੰਟ ਹੈ। ਬੜਾ ਜ਼ਿਆਦਾ ਪਿਆਰਾ ਜੀ। ਸੌਫਟਨੈਸ ਇੰਨੀ ਕੁ ਜ਼ਿਆਦਾ ਹੈ ਬਰਬਰੀ ਦੇ ਵਿੱਚ, ਇੰਨੀ ਜ਼ਿਆਦਾ। ਦੇਖੋ ਜੀ, ਇਹ ਤਾਂ ਜਿੰਨਾ ਕੁ ਗੁੜ ਪਾਈ ਜਾਓਗੇ ਓਨਾ ਕੁ ਮਿੱਠਾ ਹੋਈ ਜਾਊਗਾ, ਉਨੀ ਕੁ ਜ਼ਿਆਦਾ ਸੌਫਟਨੈਸ ਹੋਊਗੀ। ਤੇ ਸਲਵਾਰ ਦੇਖੋ ਇਹਦੇ ਨਾਲ ਇਹ ਰਹੂਗੀ ਮਸਲੀਨ ਦੀ ਸਲਵਾਰ, 3 ਮੀਟਰ ਸਲਵਾਰ ਮਿਲੂਗੀ ਜੀ ਮਸਲੀਨ ਦੀ ਔਰ ਲਾਈਨਿੰਗ ਦੋਨਾਂ ਤੇ ਲੱਗੂਗੀ, ਸ਼ਰਟ ਤੇ ਵੀ ਲੱਗੂਗੀ ਔਰ ਸਲਵਾਰ ਤੇ ਵੀ ਲੱਗੂਗੀ। 3 ਮੀਟਰ ਦੀ ਨਾਲ ਸਲਵਾਰ ਆਊਗੀ। ਆ ਲਓ, ਦੁਪੱਟਾ ਦੇਖੋ ਤੁਸੀਂ, ਕੀ ਬਾਤ ਹੈ।
ਇਹ ਜਿਸ ਬਰਬਰੀ ਦਾ ਹੀ ਦੁਪੱਟਾ ਹੈ, ਬਹੁਤ ਜ਼ਿਆਦਾ ਸੌਫਟ ਹੈ ਔਰ ਸਿਰ ਤੇ ਟਿਕਣ ਵਾਲਾ ਦੁਪੱਟਾ ਹੈ। ਲਓ ਜੀ, ਪ੍ਰਿੰਟਿੰਗ ਦੇਖੋ, ਵਿਚਲੇ ਦੋ ਫਲਾਵਰ ਦੇਖ ਲਓ ਤੁਸੀਂ, ਦੋ ਛੋਟੇ ਛੋਟੇ ਫਲਾਵਰ ਹੈ, ਬੜਾ ਹੀ ਸੋਹਣਾ ਜਿਹਾ ਪ੍ਰਿੰਟ ਹੈਗਾ ਇਹਦਾ, ਹਟਵਾਂ ਜਿਹਾ ਪ੍ਰਿੰਟ ਹੈਗਾ। ਤੇ ਪੱਲਿਆਂ ਤੇ ਤੁਹਾਨੂੰ ਇਹ ਵਾਲਾ ਡਿਜ਼ਾਈਨ ਮਿਲੂਗਾ, ਕੰਨੀਆਂ ਤੇ ਤੁਹਾਨੂੰ ਆਹ ਲਾਈਨਾਂ ਵਾਲਾ ਡਿਜ਼ਾਈਨ ਮਿਲੂਗਾ। ਠੀਕ ਹੈ ਜੀ, ਇਹ 2595 ਦੇ ਵਿੱਚ ਆਊਗਾ ਸੂਟ ਤੁਹਾਡੇ ਕੋਲੇ। ਆਫਲਾਈਨ ਮਿਲੂਗਾ ਤੁਹਾਨੂੰ 2550 ਚ, ਆਨਲਾਈਨ 2595 ਦੇ ਵਿੱਚ ਸੂਟ ਆਊਗਾ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਤੇ ਮੈਂ ਥੋੜੇ ਜਿਹੇ ਤੁਹਾਨੂੰ ਦੁਪੱਟੇ ਦਿਖਾਉਣੀ ਆ ਹੁਣ ਨਾਲੇ। ਲਓ ਜੀ, ਦੁਪੱਟਾ ਦੇਖੋ ਤੁਸੀਂ, 2.5 ਮੀਟਰ ਦਾ ਦੁਪੱਟਾ ਆਊਗਾ ਜੀ ਤੁਹਾਡੇ ਕੋਲੇ ਔਰ ਟੌਪ ਕਲਾਸ ਕੁਆਲਿਟੀ ਆਊਗੀ ਤੁਹਾਡੇ ਕੋਲ ਦੁਪੱਟੇ ਦੀ। ਇੰਨਾ ਕੁ ਪਿਆਰਾ ਦੁਪੱਟਾ ਆਊਗਾ ਜੀ, ਬਿਲਕੁਲ ਮਲ ਕਾਟਨ ਦੇ ਵਿੱਚ, ਕਾਟਨ ਦਾ ਦੁਪੱਟਾ, ਬੜਾ ਹੀ ਪਿਆਰਾ ਜਿਹਾ, ਹਲਕਾ ਲਾਈਟ weight, printing ਬਹੁਤ ਜ਼ਿਆਦਾ ਸੋਹਣੀ ਹੈ। 2.5 ਮੀਟਰ ਦਾ ਦੁਪੱਟਾ ਹੋਊਗਾ ਤੇ 300 ਰੁਪਏ ਦੇ ਵਿੱਚ ਆਊਗਾ, 250 ਦਾ ਦੁਪੱਟਾ ਤੇ 50 ਰੁਪਏ ਸ਼ਿਪਿੰਗ। ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ, ਅਗਰ ਤੁਸੀਂ ਤਿੰਨ ਦੁਪੱਟੇ ਆਰਡਰ ਕਰੋਗੇ ਤਾਂ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਹਰ ਇੱਕ ਦੁਪੱਟਾ 250 250 ਦੇ ਵਿੱਚ ਆਊਗਾ। ਤੇ ਜੇ ਤੁਸੀਂ ਇੱਕ ਦੁਪੱਟਾ ਲੈਂਦੇ ਹੋ ਤਾਂ 300 ਦਾ, ਦੋ ਦੁਪੱਟੇ ਲੈਂਦੇ ਹੋ ਤਾਂ ਤੁਹਾਨੂੰ 550 ਦੇ ਵਿੱਚ ਆਉਣਗੇ। ਠੀਕ ਹੈ ਜੀ, ਯਾਨੀ ਦੋ ਦੁਪੱਟਿਆਂ ਪਿੱਛੇ 50 ਰੁਪਏ ਸ਼ਿਪਿੰਗ ਲੱਗੂਗੀ, ਤਿੰਨਾਂ ਪਿੱਛੇ ਫ੍ਰੀ ਸ਼ਿਪਿੰਗ ਹੋਊਗੀ। ਬਹੁਤ ਸੋਹਣਾ। ਜੇ ਤੁਸੀਂ ਕਿਸੇ ਸੂਟ ਦੇ ਨਾਲ ਦੁਪੱਟਾ ਲੈਂਦੇ ਹੋ ਫਿਰ ਵੀ 250 ਦਾ ਹੀ ਪਊਗਾ। ਲਓ ਅਗਲਾ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਆਈ ਹੈ, ਚੁਣ ਚੁਣ ਕੇ ਅਸੀਂ ਕਲਰ ਤੇ ਪ੍ਰਿੰਟ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਤੇ ਮਿੰਟ ਇੱਕ ਲਾਇਓ ਚੱਕਣ ਲੱਗੇ ਤੇ ਪੁੱਛੋ ਹੀ ਨਾ, ਕੱਪੜਾ ਤਾਂ ਇੰਨਾ ਸੋਹਣਾ ਹੈ, ਮਲਾਈ ਵਰਗਾ ਕੱਪੜਾ ਹੈ। ਆ ਲਓ, ਇਹ ਹੈਗਾ ਇਹਦਾ ਬਾਰਡਰ। ਠੀਕ ਹੈ ਜੀ, ਤੇ ਵਿਚਲੀ ਪ੍ਰਿੰਟਿੰਗ ਦੇਖ ਲਓ ਤੁਸੀਂ ਇਹਦੀ ਕਿੰਨੀ ਸੋਹਣੀ ਹੈ। 2.25 ਤੋਂ ਜ਼ਿਆਦਾ ਹੀ ਆਉਣਗੇ ਸਾਰੇ ਦੁਪੱਟੇ। ਇਹ ਹੋ ਸਕਦਾ ਕੋਈ ਵਿੱਚ 2.5 ਮੀਟਰ ਹੋਵੇ, ਕੋਈ 2.25 ਤੋਂ ਜ਼ਿਆਦਾ ਹੋਵੇ, 2.5 ਤੋਂ 2-4 ਉਂਗਲਾਂ ਘੱਟ ਹੋਵੇ। ਵੱਡੇ ਵੱਡੇ ਦੁਪੱਟੇ, ਚੌੜਾਈ ਬਹੁਤ ਸੋਹਣੀ ਹੈ ਤੇ ਕੱਪੜਾ ਤਾਂ ਜਿਹਨਾਂ ਭੈਣਾਂ ਕੋਲੇ ਗਿਆ ਭੈਣਾਂ ਨੂੰ ਪਤਾ ਹੀ ਹੈ। ਇੱਕ ਕਲਰ ਇਹਦੇ ਵਿੱਚ ਤੁਹਾਨੂੰ ਇਹ ਮਿਲੂਗਾ ਜੀ। ਠੀਕ ਆ, ਆਹ ਦੇਖੋ ਥੋੜਾ ਜਿਹਾ ਹੀ ਫਰਕ ਆ ਇਹਦੇ ਵਿੱਚ। ਕੀ ਸੀਗਾ ਕਿ ਅੰਬੀਆਂ ਆਈਆਂ ਦਾ ਹੀ ਫਰਕ ਪਿਆ ਕਲਰ ਦਾ। ਆ ਲਓ, ਇਹਦੇ ਵਿੱਚ ਇਹ ਵਾਲਾ ਪ੍ਰਿੰਟ ਸੀਗਾ ਮਜੰਟਾ, ਇਹਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਆ ਗਿਆ ਰਸਟ ਜਿਹਾ ਕਲਰ ਆ ਗਿਆ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਦਿਖਾ ਦਿੰਨੀ ਆ, ਇਹ ਵਾਲਾ। ਠੀਕ ਹੈ, ਇਹਦੇ ਵਿੱਚ ਆ ਰੈੱਡ ਕਲਰ ਆ ਗਿਆ, ਇਹਦੇ ਵਿੱਚ ਆ ਰਸਟ ਕਲਰ ਸੀਗਾ ਤੇ ਇਹਦੇ ਵਿੱਚ ਮਜੰਟਾ ਸੀਗਾ। ਆਹ ਫਰਕ ਹੈ ਬਸ ਇਹਦੇ ਵਿੱਚ। ਠੀਕ ਹੈ ਜੀ, ਇਹ ਅੰਬੀਆਂ ਦੇਖ ਲਓ ਤੁਸੀਂ ਇਹਦੀਆਂ, ਆਹ ਰੈੱਡ ਆ ਗਿਆ ਇਹਦੇ ਵਿੱਚ ਜ਼ਿਆਦਾ। ਲਓ, ਇਹ ਤਿੰਨ ਦੁਪੱਟੇ ਸੀਗੇ ਇਸ ਪ੍ਰਿੰਟ ਦੇ। ਤੇ ਨੈਕਸਟ ਹੈਗਾ ਇਹ ਵਾਲਾ ਦੁਪੱਟਾ। ਕੱਪੜਾ ਤਾਂ ਬਾਹਲਾ ਹੀ ਜ਼ਿਆਦਾ ਸੋਹਣਾ ਹੈ ਜੀ। ਹਾਂ ਲਓ, ਬਹੁਤ ਪਸੰਦ ਕੀਤੇ ਗਏ ਦੁਪੱਟੇ ਅੱਗੇ ਆਪਣੇ ਇਹ, ਜਿਨ੍ਹਾਂ ਭੈਣਾਂ ਕੋਲੇ ਪਹੁੰਚੇ ਸੀ। ਲਓ, ਬਹੁਤ ਸੋਹਣਾ ਮਤਲਬ ਕਿ ਪ੍ਰਿੰਟ ਹੈਗਾ, ਡਿਜ਼ਾਈਨ ਬਹੁਤ ਅੱਛੇ ਨੇ ਤੇ ਸਟੱਫ ਤਾਂ ਤੁਹਾਨੂੰ ਦਿਖ ਹੀ ਰਿਹਾ ਹੋਣਾ ਵੀਡੀਓ 'ਚ, ਥੋੜਾ ਪਤਾ ਤਾਂ ਲੱਗ ਹੀ ਜਾਂਦਾ ਹੁੰਦਾ ਜੀ। ਪਤਲਾ ਪਤਲਾ ਦੁਪੱਟਾ ਹੈ, ਪਾਣੀ ਵਰਗੀ ਕਾਟਨ ਹੈ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਆਹ ਵਾਲਾ ਮਿਲੂਗਾ, ਹਲਕਾ ਜਿਹਾ। ਆਹ ਚੀਜ਼ ਹੈ ਜਿਹੜੀ ਇਹ ਫਰਕ ਪੈ ਗਈ, ਬਾਕੀ ਸੇਮ ਹੈ। ਠੀਕ ਹੈ ਜੀ, ਤੇ ਨੈਕਸਟ ਹੈਗਾ ਲਓ, ਕਾਫੀ ਸੋਹਣੇ ਪ੍ਰਿੰਟ ਹੈ, ਸਾਰਿਆਂ ਦੀ ਡਿਜ਼ਾਈਨਿੰਗ ਬਹੁਤ ਅੱਛੀ ਹੈ। ਲਓ, ਬਹਿ ਜਾ ਬਹਿ ਜਾ ਕਰਦੇ ਦੁਪੱਟੇ ਹੈ।
ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ। ਤੇ ਇਹਦੇ ਵਿੱਚ ਕਲਰ ਦਿਖਾ ਦਿੰਨੀ ਆ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ, ਆਹ ਇੱਥੋਂ ਪਤਾ ਲੱਗ ਜੂਗਾ ਤੁਹਾਨੂੰ, ਠੀਕ ਹੈ। ਮੈਂ ਇਹਦੀ ਆਹ ਸਾਈਡ ਵੀ ਦਿਖਾ ਦੇਣੀ ਹੈ। ਤੇ ਇੱਕ ਤੁਹਾਨੂੰ ਮਿਲੂਗਾ ਜੀ ਇਹ ਵਾਲਾ, ਇਹ ਹੈਗਾ ਥੋੜਾ ਅਨੀਅਨ ਜਿਹਾ ਸ਼ੇਡ ਹੈਗਾ, ਆਹ ਸਾਈਡ ਦੇਖ ਲਓ। ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਹਲਕਾ ਜਿਹਾ ਗ੍ਰੀਨ, ਹਲਕਾ ਜਿਹਾ ਗ੍ਰੀਨ ਕਲਰ ਹੈ, ਇਹ ਲਓ। ਇੱਕ ਤੁਹਾਨੂੰ ਇਹ ਵਾਲਾ ਮਿਲੂਗਾ, ਸਕਿਨ ਜਿਹਾ ਕਲਰ ਹੈ, ਲਓ। ਲਓ ਜੀ, ਇਹਦੇ ਵਿੱਚ ਇਹ ਵਾਲੇ ਪ੍ਰਿੰਟ ਤੇ ਕਲਰ ਸੀਗੇ। 250 ਦਾ ਦੁਪੱਟਾ, ਜੇ ਇੱਕ ਲਓਗੇ ਤਾਂ 300 ਦਾ ਪਊਗਾ, ਦੋ ਲਓਗੇ ਤਾਂ 550 ਦੇ ਪੈਣਗੇ। ਕਿਸੇ ਸੂਟ ਨਾਲ ਲਓਗੇ ਤਾਂ ਫ੍ਰੀ ਸ਼ਿਪਿੰਗ ਨਾਲ ਆਊਗਾ 250 ਦੇ ਵਿੱਚ। ਤਿੰਨ ਦੁਪੱਟੇ ਲਓਗੇ ਤਾਂ ਸ਼ਿਪਿੰਗ ਕੋਈ ਨਹੀਂ ਹੋਊਗੀ। 250-250 ਦੇ ਵਿੱਚ ਹੀ ਦੁਪੱਟੇ ਮਿਲ ਜਾਣਗੇ ਤੁਹਾਨੂੰ। ਫਿਰ ਮੈਂ ਖੋਲ੍ਹਿਆ ਸੀਗਾ, ਆ ਪਿਆ। ਲਓ ਜੀ, ਅਗਲਾ ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਦੇ ਦੁਪੱਟੇ ਨੇ ਜੀ ਸਾਰੇ, ਕੋਈ ਘੱਟ ਨਹੀਂ ਹੈ ਕਿਸੇ ਨਾਲੋਂ। ਆਹ ਲਓ, ਲੰਬਾਈ ਚੌੜਾਈ ਪੂਰੀ ਹੋਊਗੀ, ਐਨ ਵਧੀਆ ਦੁਪੱਟੇ ਖੁੱਲੇ ਡੁੱਲੇ ਆਉਣਗੇ। ਆਹ ਲਓ, ਇਹ ਨਾ ਕਹੋ ਕਿ ਫਲਾਣੇ ਥਾਂ ਤਾਂ ਜੀ 200 ਦਾ ਮਿਲਦਾ, 150 ਦਾ ਮਿਲਦਾ। ਹਰ ਇੱਕ ਚੀਜ਼ ਦਾ ਜਿਹੜੀ ਕੁਆਲਿਟੀ ਦਾ ਜ਼ਰੂਰ ਫਰਕ ਹੁੰਦਾ ਜੀ, ਇਦਾਂ ਨਹੀਂ ਮਿਲਦੇ ਹੈਗੇ, ਠੀਕ ਹੈ। ਤੇ ਇਹ ਤਾਂ ਜਦੋਂ ਤੁਹਾਡੇ ਕੋਲ ਪਹੁੰਚੂਗੀ, ਤੁਹਾਡੇ ਹੱਥਾਂ 'ਚ, ਤੁਹਾਨੂੰ ਉਦੋਂ ਹੀ ਪਤਾ ਲੱਗਣਾ। ਇਹ ਕੰਨੀਆਂ ਨੇ ਇਹਦੀਆਂ, ਵਿੱਚੋਂ ਆਹ ਪ੍ਰਿੰਟਿੰਗ ਹੈਗੀ ਆ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਆਹ ਵਾਲਾ ਮਿਲੂਗਾ, ਉਦਾਂ ਹੀ ਇਹਦੇ ਕੰਨੀ ਦੇ ਉੱਤੇ ਤੁਹਾਨੂੰ ਪ੍ਰਿੰਟ ਮਿਲ ਜੂਗਾ। ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲੂਗਾ, ਇੱਕ ਕਲਰ ਇਹ ਥੋੜਾ ਜਿਹਾ ਡਾਰਕ ਗ੍ਰੇ ਜਿਹਾ ਮਿਲੂਗਾ ਔਰ ਇੱਕ ਇਹ ਹਲਕਾ ਗ੍ਰੇ ਜਿਹਾ ਮਿਲੂਗਾ, ਘੁੱਗੀ ਰੰਗਾ ਜਿਹਾ ਲੱਗਦਾ ਇਹ, ਠੀਕ ਹੈ ਜੀ। ਤੇ ਹੋਰ ਮੈਂ ਤੁਹਾਨੂੰ ਦਿਖਾ ਰਹੀ ਹਾਂ ਦੁਪੱਟਾ ਹਜੇ। ਇਹ ਵਾਲਾ ਆਪਣੇ ਕੋਲ ਨਾ ਕੋਟੇ ਦਾ ਦੁਪੱਟਾ ਹੈ, ਸੁਪੀਰੀਅਰ ਕੁਆਲਿਟੀ ਜਿਹਦਾ ਕੋਟਾ ਹੁੰਦਾ ਇਹ ਚੈੱਕ ਦੇ ਵਿੱਚ। ਆਹ ਦੇਖੋ, ਬਹੁਤ ਬਰੀਕ ਚੈੱਕ ਵਾਲਾ ਦੁਪੱਟਾ, ਠੀਕ ਹੈ। 250 ਦੇ ਵਿੱਚ ਇਹ ਦੁਪੱਟਾ ਤੁਹਾਨੂੰ ਮਿਲ ਜੂਗਾ। ਅਗਰ ਤੁਸੀਂ ਕਿਸੇ ਸੂਟ ਦੇ ਨਾਲ ਡਾਈ ਕਰਾਉਣਾ ਤਾਂ ਡਾਈ ਵੀ ਕਰਵਾ ਦਾਂਗੇ, ਵਾਈਟ ਲੈਣਾ ਤਾਂ ਵਾਈਟ ਵੀ ਦੇ ਦਾਂਗੇ, ਠੀਕ ਹੈ ਜੀ। ਬਹੁਤ ਸੋਹਣਾ ਦੁਪੱਟਾ ਹੈ 250 ਦੇ ਵਿੱਚ। ਲਓ ਜੀ, ਕੁਛ ਕੁ ਭੈਣਾਂ ਨੇ ਨਾ ਮੇਰੇ ਵਲੌਗ ਦੇ ਵਿੱਚ ਮੇਰੇ ਉੱਤੇ ਦੁਪੱਟਾ ਲਿਆ ਦੇਖਿਆ ਸੀ ਇਸ ਤਰ੍ਹਾਂ, ਕੋਟੇ ਦਾ ਵਰਕ ਵਾਲਾ ਦੁਪੱਟਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਉਹਦੇ ਟੇਢੀਆਂ ਲਾਈਨਾਂ ਸੀਗੀਆਂ ਮੇਰੇ ਦੁਪੱਟੇ ਦੀਆਂ। ਮੈਂ ਤੁਹਾਨੂੰ ਦੁਪੱਟਾ ਹੀ ਦਿਖਾ ਦਿੰਨੀ ਆ, ਮੇਰੇ ਕੋਲ ਹੀ ਪਿਆ ਦੁਪੱਟਾ ਉਹ। ਆਹ ਲਓ, ਇਹ ਮੇਰਾ ਦੁਪੱਟਾ ਸੀਗਾ, ਹੁਣ ਇਹ ਪੁਰਾਣਾ ਹੋ ਗਿਆ, ਮੈਲਾ ਵੀ ਹੋਇਆ ਪਿਆ। ਤੇ ਲਓ, ਮੇਰੇ ਤੇ ਇਹ ਦੁਪੱਟਾ ਲਿਆ ਹੋਇਆ ਸੀ ਮੇਰੇ ਵਲੌਗ 'ਚ ਤੇ ਕਈ ਭੈਣਾਂ ਦੇ ਮੈਸੇਜ ਆਏ। ਇੱਕ ਭੈਣ ਦਾ ਤਾਂ ਬਠਿੰਡੇ ਤੋਂ ਹੀ ਆਇਆ ਸੀਗਾ, ਕਹਿੰਦੇ ਭੈਣੇ ਮੈਨੂੰ ਦੋ ਦੁਪੱਟੇ ਚਾਹੀਦੇ ਨੇ ਤੇ ਮੈਂ ਪੇਮੈਂਟ ਕਰ ਦਿੰਨੀ ਆ। ਸੋ ਮੈਂ ਤੁਹਾਡੇ ਲਈ ਇਹ ਦੁਪੱਟੇ ਲੈ ਆਈ ਆ। ਫੋਰ ਸਾਈਡ ਇਹਦੇ ਵਿੱਚ ਲੇਸ ਲੱਗੀ ਹੋਈ ਹੈ ਜੀ ਤੇ ਉਸੇ ਤਰ੍ਹਾਂ ਦਾ ਹੀ ਦੁਪੱਟਾ ਹੈ ਤੇ ਇਹਦੇ ਵਿੱਚ ਉਦਾਂ ਹੀ ਵਰਕ ਹੈ। ਬੜਾ ਪਿਆਰੇ ਲੱਗਦੇ ਹੁੰਦੇ ਨੇ ਜੀ ਆਹ ਦੁਪੱਟੇ ਲੈ ਕੇ ਤੁਹਾਨੂੰ, ਖੁੱਲੇ ਡੁੱਲੇ ਦੁਪੱਟੇ ਨੇ। ਤੇ ਇਹ ਦੁਪੱਟਾ ਵੀ ਤੁਹਾਨੂੰ ਮਿਲੂਗਾ ਇਹ 550 ਦਾ ਦੁਪੱਟਾ, ਠੀਕ ਹੈ ਜੀ। ਤੇ ਸ਼ਿਪਿੰਗ ਇਹਦੀ ਅਲੱਗ ਹੋਊਗੀ, ਫਿਰ ਇਹ 600 ਦਾ ਪਊਗਾ ਜੀ ਇਹ ਦੁਪੱਟਾ ਤੁਹਾਨੂੰ। 550 ਦਾ ਦੁਪੱਟਾ, 50 ਰੁਪਏ ਸ਼ਿਪਿੰਗ। ਜੇ ਤੁਸੀਂ ਦੋ ਲੈਂਦੇ ਹੋ ਤਾਂ ਇੱਕ 550 ਦਾ, ਇੱਕ 600 ਦਾ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।